ਇਹਨਾਂ ਨੂੰ ਦੱਸੋ ਨਾ, ਪਹਿਲਾਂ ਭਵਿੱਖਬਾਣੀ ਕੀਤੀ ਸੀ ਵੀ ਟਰੰਪ ਐਤਕੀ ਜਿੱਤੂ ਜਿੱਤੂ, ਉਹ ਜਿੱਤ ਗਿਆ।
ਹਾਂ, ਤੇ ਕਿੰਨੇ ਦਿਨ ਪਹਿਲਾਂ ਕਿਹਾ ਸੀ ਬਾਬੇ ਨੇ?
ਕਰਤੀ ਭਵਿੱਖਬਾਣੀ। ਬਾਬਾ ਨੇ ਮਹੀਨਾ ਪਹਿਲਾਂ ਦੱਸਤਾ ਸੀਗਾ, ਕਹਿੰਦਾ ਟਰੰਪ ਸੀਟਾਂ ਲੈ ਕੇ ਜਾਊਗਾ, ਉਹ ਜਿੱਤ ਗਿਆ।
ਕਹਿੰਦਾ ਵੀ ਜਿੱਤੂਗਾ ਬਾਬਾ। ਤੇ ਫਿਰ ਬਾਬਾ ਉਹ ਤੁਸੀਂ ਕਿਰਪਾ ਕੀਤੀ ਉੱਧਰ।
ਹਾਂ, ਆਪਾਂ ਕਿਰਪਾ ਕੀਤੀ ਆ।
ਤੇ ਹੁਣ ਜਿਵੇਂ ਬਾਬਾ ਮੰਨ ਲਾ ਲੁੱਚਾ ਲੰਡਾ ਚੌਧਰੀ ਗੁੰਡੀ ਰਨ ਪ੍ਰਧਾਨ, ਅੱਜ ਉਹ ਗੱਲ ਬਾਬੇ ਉਹ ਸੱਚ ਹੋ ਗਈ ਆ। ਆ ਤੁਹਾਨੂੰ ਇੱਕ ਅਜਿਹੇ ਬਾਬੇ ਨਾਲ ਮਿਲਾਉਣ ਜਾ ਰਹੇ ਆ ਜਿਹੜਾ ਲੋਕਾਂ ਦੀਆਂ ਭਵਿੱਖਬਾਣੀਆਂ ਕਰਦਾ ਸੀ ਤੇ ਪਰ ਆਪਦਾ ਘਰ ਸਾਂਭਿਆ ਨਹੀਂ ਗਿਆ, ਆਪਦੇ ਘਰੇ ਹੋ ਗਈ ਆ ਚੋਰੀ। ਤੇ ਆਪਾਂ ਮਿਲਾਉਣੇ ਤੁਹਾਨੂੰ ਉਹ ਬਾਬੇ ਨਾਲ ਜਿਹੜਾ ਚਰਸਤੇ ਦੇ ਵਿੱਚ ਆਪਦੇ ਚੱਪਲਾਂ ਛੱਡ ਕੇ ਭੱਜ ਗਿਆ ਸੀ, ਢਾਲਾ ਲਾਉਣ ਗਿਆ ਸੀ। ਆਜੋ ਵੀ ਕਰਦੇ ਆ ਗੱਲਬਾਤ, ਖਿੱਚ ਗਿਆ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ ਤੇ ਆਪਣੇ ਪਿੱਛੇ ਬਹੁਤ ਹੀ ਪਹੁੰਚੇ ਵੇ ਸੰਤ ਬਾਬਾ ਜੀ ਖੜੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਲੋਕਾਂ ਦਾ ਭਵਿੱਖ ਦੱਸਣ ਵਾਲੇ ਬਾਬੇ ਆਪਣੇ ਕੋਲ ਖੜੇ ਆ, ਪਰ ਇਹਨਾਂ ਦੇ ਘਰੇ ਆਪਦੇ ਚੋਰੀ ਹੋ ਗਈ ਸੀ, ਆਪਾਂ ਉਹ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਆ ਬਾਬਾ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਟੁੱਚਾ ਬਾਬਾ।
ਬਾਬਾ ਟੁੱਚਾਦਾਰ ਜੀ। ਬਾਬਾ ਜੀ, ਇਹ ਤੁਹਾਡਾ ਨਾਂ ਕਿਹੋ ਜਿਹਾ ਹੈ? ਇਹ ਕੀ ਨਾਂ ਇਹਦਾ ਕੀ ਹੈ?
ਇਹ ਮੇਰਾ ਨਾ ਜਿਵੇਂ ਦੁਨੀਆ ਨਾਲ ਉਹ ਨਾਤਾ ਟੁੱਟਿਆ ਕਰਕੇ ਤੇ ਮੈਂ ਤਾਂ ਕਰਕੇ ਰੱਖਿਆ ਵੇ।
ਅੱਛਾ, ਵੇਖੋ ਵੀ ਤਾਂ ਕਰਕੇ ਬਾਬੇ ਦਾ ਨਾਂ ਟੁੱਚਾ ਬਾਬਾ ਜੀ। ਬਾਬਾ ਜੀ ਜਿਹੜੇ ਆਪਣੇ ਨਾਲ ਖੜੇ ਆ ਇਹ?
ਇਹ ਮੇਰਾ ਚੇਲਾ ਗਾ, ਇਹ ਤੋਂ ਬਾਅਦ ਗੱਦੀ ਮੈਂ ਉਹਨੂੰ ਦੇਣੀ ਆ, ਮੈਨੂੰ ਮੇਰੇ ਗੁਰੂਆਂ ਦਿੱਤੀ ਸੀ।
ਅੱਛਾ ਅੱਛਾ, ਹਾਂ, ਇਹ ਇਲਾਜ।
ਤੇ ਇਹ ਆਇਆ ਪਿੰਡ ਚੋਂ ਮੁੰਡਾ ਇਲਾਜ ਕਰਾਉਣਾ।
ਅੱਛਾ, ਤੁਸੀਂ ਇਲਾਜ ਕਰਾਉਣਾ ਹੈ?
ਹਾਂਜੀ ਹਾਂਜੀ।
ਕਿਵੇਂ ਕੀ ਹੋਏਗਾ ਆਪਣਾ, ਕਾਹਦਾ ਇਲਾਜ ਕਰਾਉਣਾ ਹੈ?
ਸਾਡੇ ਕੱਟੀ ਦੇ ਥੌਲਾ ਪਵਾਇਆ ਸੀਗਾ, ਜਲ ਕਰਵਾ ਕੇ ਲੈ ਕੇ ਗਏ, ਕੱਟੀ ਦਾ ਗਈ ਮਰ।
ਅੱਛਾ, ਕੱਟੀ ਮਰ ਗਈ? ਅੱਛਾ, ਹਾਂ,
ਹਾਂਜੀ, ਕੱਟੀ ਮਰ ਗਈ ਤੇ ਹੁਣ ਮੱਝ ਆ ਗਈ ਜੀ, ਤੇ ਮੱਝ ਵਾਸਤੇ ਜਲ ਕਰਵਾਉਣ ਆਇਆ ਜੀ ਬਾਬਾ।
ਜਲ ਕਰਾਉਣਾ। ਬਾਬਾ ਜੀ ਕੱਟੀ ਦਾ ਉਹ ਕਹਿੰਦੇ ਮਰ ਗਈ, ਉਹ ਫਿਰ ਕਿਵੇਂ?
ਉਹਦੀ ਆਈ ਵੀ ਸੀਗੀ, ਲਿਖੀ ਵੀ ਸੀ, ਉਹਨੇ ਤਾਂ ਫਿਰ ਮਰਨਾ ਹੀ ਸੀਗਾ।
ਅੱਛਾ, ਉਹਨੇ ਮਰ। ਤੇ ਬਾਬਾ ਜਿਹੜਾ ਮਤਲਬ ਇਹ ਮੁੰਡਾ ਹੈ, ਤੁਸੀਂ ਕਿੰਨੇ ਟਾਈਮ ਤੋਂ ਇਹਦੇ ਕੋਲ ਰਹਿ ਰਹੇ ਹੋ ਬਾਬਾ ਜੀ ਕੋਲ?
ਆਪਾਂ ਤਾਂ ਪੱਕੀ ਰਹਿ ਰਿਹਾ ਉਮਰ ਭਰ ਲਈ ਇਹਦੇ ਕੋਲ।
ਕਿ ਬਚਪਨ ਤੋਂ ਇੱਥੇ ਹੀ ਹੈ?
ਹਾਂ ਹਾਂ।
ਤੇ ਪੜ੍ਹਿਆ ਪੁੜਿਆ ਕਿੰਨਾ?
ਡੱਕਾ ਨਹੀਂ।
ਡੱਕੇ ਨੀ। ਬਾਬਾ ਇਹ ਕਿਵੇਂ ਬੋਲਦਾ? ਕਹਿੰਦਾ ਮੈਂ ਡੱਕੇ ਨਹੀਂ ਪੜ੍ਹੇ।
ਨਹੀਂ ਪੜਿਆ ਹੀ ਨਹੀਂ ਗਿਆ ਇਹ ਭਰਾ।
ਇਹ ਪੜ੍ਹੇ ਤੂੰ ਆਪਦੇ ਕੋਲ ਹੀ ਰੱਖ ਲੈਣਾ।
ਹਾਂ, ਅਸੀਂ ਲਾਇਆ ਸੀ ਇੱਕ ਦੋ ਵਾਰੀ ਸਕੂਲ ਭੱਜਾ ਆਉਂਦਾ ਸੀ, ਫਿਰ ਮੈਂ ਕਿਹਾ ਚੱਲ ਰਹਿਣ ਦੇ ਯਾਰ, ਆ ਜਾ ਤੂੰ।
ਅੱਛਾ, ਛੋਟੀ ਉਮਰ 'ਚ
ਛੋਟੀ ਉਮਰ ਚ ਮੇਰੇ ਕੋਲ।
ਛੋਟੀ ਉਮਰ ਚ ਫਕੀਰੀ ਚ ਪੈ ਗਿਆ।
ਬਈ ਫਕੀਰੀ ਦਾ ਕਰਦਾ ਨਾਮ ਜਪ ਕਰਦਾ?
ਹਾਂ, ਸੁਬਾਹ ਉੱਠ ਕੇ 4 ਵਜੇ।
ਸੁਬਾਹ ਉੱਠ ਕੇ 4 ਵਜੇ ਉੱਠ ਖੜਦਾ ਬਾਬਾ।
ਹਾਂ।
ਫਿਰ ਇਹਨਾਂ ਨੂੰ ਗੱਦੀ ਗਾਂਹ ਵਾਲੀ ਆਉਣ ਵਾਲੇ ਬਾਬੇ ਇਹ ਹੋਣਗੇ।
ਹਾਂ, ਆਉਣ ਵਾਲੇ
ਕਿੰਨੇ ਕੁ ਟਾਈਮ ਦਾ ਬਾਬਾ ਡੇਰਾ ਤੁਹਾਡਾ ਇੱਥੇ ਹੈਗਾ ਇਹ ਪਿੰਡ ਦੇ ਵਿੱਚ?
ਸਾਡਾ ਹੈਗਾ 30 35 ਸਾਲ ਤਾਂ ਸਾਡੇ ਹੋਏ ਹਨਾ ਸਾਡੇ ਕੋਲੇ, ਤੇ ਬਾਕੀ ਇਹ ਤੋਂ ਪਹਿਲਾਂ ਦਾ ਪੁਰਾਣਾ।
ਅੱਛਾ, ਠੀਕ ਹੈ। ਜਿਵੇਂ ਬਾਬਾ ਤੁਹਾਡੇ ਹੱਥ ਦੇ ਵਿੱਚ ਆਹ ਕੀ ਚੀਜ਼ਾਂ ਕੀ?
ਆਹ ਇਹਦੇ ਨਾਲ ਧੌਲਾ ਪਾਉਣਾ ਤੇ ਆਹ ਜਾਲਾ,
ਹਾਂ, ਅੱਛਾ, ਇਹ ਇਹਦੇ ਨਾਲ ਕੀ ਕਰਦੇ ਬਾਬਾ?
ਇਹਦੇ ਨਾਲ ਜਲ ਵੀ ਮੰਨ ਕੇ ਚੱਲ ਵੀ ਕੋਈ ਸੰਗਤ ਆਉਂਦੀ ਆ ਉਹਦੇ ਮਾਰੀ ਦੇ ਜਲ।
ਅੱਛਾ, ਕਿ ਇਹ ਕੀ ਕਰਦੇ ਬਾਬੇ ਨੇ?
ਬਾਬੇ ਜੀ ਐ ਜਲ ਦਾ ਭਰ ਕੇ ਬੁੱਕ ਐ ਸੰਗਤ ਦੇ ਐ ਸਿੱਟੇ ਮਾਰਦੇ ਆ ਜੀ।
ਹਾਂ, ਅੱਛਾ, ਬਾਬੇ ਸੰਗ ਦੇ ਛਿੱਟੇ ਮਾਰਦੇ ਨੇ।
ਹਾਂ, ਸੰਗਤ ਦੇ ਮਾਰੀ ਦੇ ਫਿਰ ਉਹਨਾਂ ਦਾ ਭਲਾ ਹੁੰਦਾ ਨਾ।
ਅੱਛਾ, ਤੇ ਥੋੜਾ ਕਿਵੇਂ ਪਾਉਣੇ ਬਾਬਾ?
ਥੌਲਾ ਐ ਮੈਂ ਥੌਲਾ ਐ ਪਾ ਦਈਦਾ।
ਹੂੰ, ਅੱਛਾ, ਆ ਪਤਾ ਬਾ ਤੁਹਾਨੂੰ ਇਹ ਹੁਣ ਮੇਰਾ ਭਲਾ ਹੋਊਗਾ।
ਹਾਂ ਹਾਂ ਹਾਂ,
ਤੇ ਬਾਬਾ ਜੀ ਮੰਨ ਲਾ ਜਿਹੜੀ ਤੁਹਾਡੇ ਘਰੇ ਚੋਰੀ ਹੋਈ ਹੈ ਜਿਹੜੀ ਹੈ ਨਾ, ਚੋਰੀ ਵਾਲੀ ਉਹ ਵਾਰਦਾਤ, ਤੁਸੀਂ ਤਾਂ ਲੋਕਾਂ ਦਾ ਭਵਿੱਖ ਦੱਸ ਦਿੰਦੇ ਆ, ਤੇ ਤੁਹਾਨੂੰ ਫਿਰ ਆਪਦੇ ਭਵਿੱਖ ਦਾ ਆਪਣੇ ਕਿਉਂ ਨਹੀਂ ਪਤਾ ਲੱਗਿਆ ਕੱਲ੍ਹ ਦਾ ਵੀ ਸਾਡੇ ਘਰੇ ਚੋਰੀ ਹੋਣ ਵਾਲੀ ਹੈ?
ਚੋਰੀ ਦਾ ਤਾਂ ਬਈ ਐ ਹੋ ਗਿਆ ਸੀ ਨਾ, 5-6 ਦਿਨ ਬਾਹਲੇ ਦੋਨੇ ਹੀ ਅਸੀਂ, ਮੈਂ ਤੇ ਮੇਰਾ ਚੇਲਾ, ਲੋਕਾਂ ਦੇ ਭਲੇ 'ਚ ਹੀ ਬਾਹਲੇ ਬਿਜੀ ਹੋ ਗਏ ਸੀਗੇ ਤੇ ਸਾਨੂੰ ਨਹੀਂ ਪਤਾ ਲੱਗਿਆ ਕਿ ਜੋ ਉਹਨਾਂ ਦੇ ਕਸ਼ਟ ਦੂਰ ਕੀਤੇ ਉਹ ਸਾਡੇ ਤੇ ਹੀ ਪੈਣੇ ਆ, ਤੇ ਸਾਨੂੰ ਆ ਕੇ ਨਹੀਂ ਪਤਾ ਲੱਗਿਆ ਸੁੱਤਿਆਂ ਨੂੰ, ਤੇ ਉਹ ਫਿਰ ਹੋ ਗਈ।
ਹਾਂ ਹਾਂ, ਅੱਛਾ ਅੱਛਾ, ਹਾਂ। ਨਹੀਂ ਬਾਬਾ, ਫਿਰ ਮੰਨ ਲਾ ਤੁਹਾਨੂੰ ਪਹਿਲਾਂ ਪਤਾ ਨਹੀਂ ਲੱਗਿਆ ਵੀ ਤੁਹਾਡੇ ਘਰੇ ਚੋਰੀ ਹੋਊਗੀ ਵੀ?
ਨਹੀਂ, ਅਸੀਂ ਫਿਰ ਦੂਜੇ ਪਾਸੇ ਬਿਜੀ ਸੀ ਨਾ, ਅਸੀਂ ਆਪਦੇ ਵੱਲ ਧਿਆਨ ਹੀ ਨਹੀਂ ਦਿੱਤਾ।
ਤੇ ਤੁਸੀਂ ਚੇਲੇ ਤੂੰ ਨਹੀਂ ਨਿਗਾਹ ਰੱਖੀ ਫਿਰ ਕਿ ਤੂੰ ਵੀ ਸੌਂ ਗਿਆ?
ਅਸੀਂ ਤਾਂ ਭੁੰਜੇ ਸੇਵਾ ਕਰੀ ਜਾਂਦੇ, ਉੱਥੇ ਹੀ ਨੀਂਦ ਆ ਗਈ ਪਿਆ ਪਿਆ ਨੇ ਸਾਡਾ।
ਪਿਆ ਪਿਆ ਨੇ।
ਹੂੰ।
ਤੇ ਬਾਬਾ ਜਿਵੇਂ ਮੰਨ ਲਾ ਤੁਹਾਡੇ ਕੱਪੜੇ ਪਾਏ ਆ ਨਾ, ਕਾਲਾ ਕੁੜਤਾ, ਕਾਲਾ ਰੁਮਾਲ ਤੇ ਹਾਰ ਪਾਇਆ, ਇਹ ਕੁੜਤਾ ਵਿੱਚ ਥੋੜਾ ਥੋੜਾ ਚਿੱਟਾ ਤੇ ਕਾਲਾ ਵੱਧ ਹੈ, ਕਿਵੇਂ ਇਹਦਾ ਰੰਗ ਪਹਿਲਾਂ ਕਿਹੜਾ ਕਿਹਦੇ?
ਇਹ ਨਾ ਪਹਿਲਾਂ ਚਿੱਟਾ ਹੀ ਸੀਗਾ, ਇਹ ਲੋਕਾਂ ਦੇ ਜਦੋਂ ਕਸ਼ਟ ਦੂਰ ਕੀਤੇ ਤੇ ਉਹ ਸਾਰੇ ਪੈ ਪੈ ਕੇ ਤੇ ਕਾਲਾ ਹੋ ਗਿਆ ਇਹ।
ਅੱਛਾ। ਅੱਛਾ, ਵੇਖੋ ਵੀ ਦਰਸ਼ਕੋ, ਬਾਬਾ ਕਹਿੰਦਾ ਵੀ ਕੁੜਤਾ ਚਿੱਟਾ ਸੀਗਾ ਤੇ ਲੋਕਾਂ ਦੇ ਕਸ਼ਟ ਦੂਰ ਕੀਤੇ ਤੇ ਉਹ ਕਾਲਾ ਹੋ ਗਿਆ।
ਹਾਂ
ਬਾਬਾ ਇੰਨੇ ਕਸ਼ਟ ਦੂਰ ਕਰਤੇ ਵੀ ਜਿਹੜੇ ਕਿਹੜੇ ਲੋਕਾਂ ਦੇ ਕਸ਼ਟ ਹੁੰਦੇ ਆ, ਇਹ ਤੁਸੀਂ ਪਹਿਲਾਂ ਆਪਦੇ ਉੱਤੇ ਲੈ ਲੈਂਦੇ?
ਹਾਂ, ਬਹੁਤ। ਸਾਡੇ ਆਪ ਤੇ ਲਈਦੇ। ਹਾਂ।
ਆਪਦੇ ਉੱਤੇ ਲੈਂਦੇ ਆ, ਫਿਰ ਤੁਹਾਨੂੰ ਔਖ ਆਉਂਦੀ ਆ?
ਹੂੰ, ਆਓ ਖਾਉਂਦੀ ਹੈ ਬਥੇਰੀ।
ਅੱਛਾ, ਤੇ ਬਾਬਾ ਜੇ ਮੰਨ ਲਓ ਇਹ ਮੁੰਡਾ ਖੜਾ ਹੈਗਾ, ਇਹਨਾਂ ਦਾ ਹੁਣ ਕੀ ਇਲਾਜ ਕਰਕੇ ਦੋਗੇ ਮੱਝ ਵਾਸਤੇ?
ਹੂੰ, ਇਹਨਾਂ ਦਾ ਮੱਝ ਨੂੰ ਦੇਵਾਂਗੇ ਜਲ ਕਰਕੇ ਆਪਾਂ।
ਕਿਹੜਾ ਜਾਣਾ? ਜਿਵੇਂ ਆਹ ਮੁੰਡਾ ਹੱਥ 'ਚ ਲਈ ਖੜਾ।
ਹਾਂ, ਆਹ ਜਲ।
ਖਾਣਾ ਬਾਬੇ ਨੇ ਕਰਨਾ,
ਅੱਛਾ, ਬਾਬੇ ਨੇ ਕਰਨਾ ਇਹ,
ਹੂੰ,
ਕਰੂਗਾ।
ਤੁਹਾਨੂੰ ਨਹੀਂ ਆਉਂਦਾ ਕੁਛ ਜੀ?
ਸਿਖਾਈ ਇਹਨਾਂ ਨੂੰ।
ਮੈਂ ਪਹਿਲਾਂ ਬਾਬਾ ਕਰੂਗਾ।
ਠੀਕ, ਕਿਵੇਂ ਕਰਦੇ ਹੋ ਬਾਬਾ ਜੀ? ਠੀਕ ਹੈ। ਇਹ ਬਾਬਾ ਹੁਣ ਇਹਨਾਂ ਦੀ ਮੱਝ ਦਾ ਭਲਾ ਹੋ ਜਾਊਗਾ ਵੀ ਮਣੀ ਕਿ ਦੁੱਧ ਦੱਧ ਪੂਰਾ ਦੇਊਗੇ।
ਹਾਂ ਹਾਂ
ਆਹ ਕਿਵੇਂ ਇੱਧਰ ਕੀ ਲਾਇਆ ਸੀ?
ਇਹ ਟੂਣਾ।
ਐ ਲਾਲ ਲਾਉਣਾ ਪੈਂਦਾ ਹੈ।
ਹਾਂ
ਹਾਂ, ਅੰਕ ਲਾਉਣਾ।
ਇਹ ਬਾਬਾ ਤੁਹਾਡੇ ਸਰੀਰ ਨਾਲ ਟੱਚ ਕਰਨੀ ਪੈਂਦੀ ਚੀਜ਼, ਅੰਗ ਲਾਉਣਾ ਪੈਂਦਾ।
ਹਾਂ, ਅੰਗ ਲਾਉਣਾ ਪੈਂਦਾ ਨਾਲ। ਹੂੰ,
ਤੇ ਬਾਬਾ ਜਿਵੇਂ ਮੰਨ ਲਾ ਅਸੀਂ ਸੁਣਿਆ ਸੀਗਾ ਵੀ ਤੁਹਾਡੇ ਕੋਲੇ ਮੰਤਰੀ ਸੰਤਰੀ ਵੀ ਗੇੜਾ ਰੱਖਦੇ ਆ ਪੂਰਾ, ਆਉਂਦੇ ਆ ਮੰਤਰੀ?
ਹਾਂ, ਵਾਧੂ ਵਾਧੂ ਆਨਲਾਈਨ।
ਮੈਂ ਦੱਸ ਦਿੰਦਾ, ਮੋਦੀ ਦਾ ਪਰਸੋਂ ਹੀ ਕੀਤਾ।
ਹਾਂ। ਅੱਛਾ, ਉਹਨਾਂ ਮੋਦੀ ਤੱਕ ਦੇ ਤੁਹਾਡੇ ਕੋਲੇ ਆਉਂਦੇ ਬਾਬੇ ਕੋਲੇ?
ਹਾਂ, ਆਨਲਾਈਨ ਕੰਮ ਕੀਤਾ ਮੋਦੀ ਦਾ।
ਥੌਲਾ ਪਾਇਆ ਸੀ ਕਿ ਮੰਤਰ ਪੜ੍ਹੇ ਸੀ ਕੋਈ?
ਮੰਤਰ ਤੇ ਥੌਲਾ ਵੀ ਪਾਇਆ ਜੀ।
ਕੀ ਹੋਇਆ ਸੀ ਉਹਨੂੰ?
ਬਿਮਾਰ ਸੀ ਉਹ।
ਅੱਛਾ, ਬਿਮਾਰ ਸੀਗਾ ਤੇ ਫਿਰ ਉਹ ਬਾਬਾ ਕਰਤਾ ਠੀਕ ਹੈ
ਹਾਂ,
ਹਾਂ, ਉਹ ਕਹਿੰਦਾ ਮੇਰਾ ਜੀ ਜਾ ਨਹੀਂ ਲੱਗਦਾ ਗਾ।
ਇਕੱਲੇ ਦਾ?
ਹਾਂ, ਵੀਡੀਓ ਕਾਲ ਤੇ ਫਿਰ ਗੱਲਬਾਤ ਕੀਤੀ ਸੀ, ਧੌਲਾ ਪਾਇਆ, ਹੁਣ ਵਧੀਆ ਮਾਰਦਾ ਲੁੱਡੀਆਂ।
ਹਾਂ ਹਾਂ। ਅੱਛਾ, ਵੇਖੋ ਬਈ, ਬਾਬਾ ਕਹਿੰਦਾ ਸਾਡੇ ਮੰਤਰੀਆਂ ਸੰਤਰੀਆਂ ਤੱਕ ਵੀ ਪੂਰੀ ਪਹੁੰਚ ਆ।
ਹੂੰ,
ਚੇਲਾ ਕਹਿੰਦਾ ਮੋਦੀ ਦਾ ਫੋਨ ਆਇਆ ਸੀਗਾ, ਉਹਦੇ ਵੀ ਥੌਲਾ ਪਿਆ। ਬਾਬਾ ਜਿਹੜੇ ਮੰਤਰੀ ਆ ਇਹ ਫਿਰ ਤੁਹਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ?
ਹਾਂ ਹਾਂ, ਬਹੁਤ ਆਉਂਦੇ, ਬਹੁਤ ਆਉਂਦੇ।
ਆਉਣਾ ਬਾਦਲ ਕਹਿੰਦੇ ਫਿਰ।
ਬਾਦਲ ਕੇ ਨੂੰ
ਬਾਬਾ ਜਿਵੇਂ ਮੰਨ ਲਾ ਉਹਨਾਂ ਦਾ ਤਾਂ ਕਹਿੰਦੇ ਭੱਠੇ ਹੀ ਬੈਠਾ ਪਿਆ, ਉਹਨਾਂ ਦਾ ਫਿਰ ਹੁਣ ਤੁਸੀਂ ਕਰੋਗੇ ਬਾਰਾਂ ਤਾਰਾ ਕਰੋਗੇ?
ਉਹਨਾਂ ਦਾ ਵੀ ਆਪਾਂ ਕਰਾਂਗੇ ਪਾ ਵੇਖੀ। ਹਾਂ, 12 ਨਹਿਰੇ ਹੋਣਗੇ ਉਹਨਾਂ ਦੇ ਵੀ।
ਬਾਬਾ ਜਿਵੇਂ ਮੰਨ ਲਾ ਇਹ ਜਿਹੜੇ ਮੰਤਰੀ ਸੰਤਰੀ ਆ, ਇਹ ਕਹਿੰਦੇ ਆ ਬਈ ਬਾਬਿਆਂ ਕੋਲੇ ਬਾਹਲਾ ਆਉਂਦੇ ਆ, ਇਹ ਕੀ ਚੱਕਰ ਹੁੰਦਾ ਤੁਹਾਡੇ ਕੋਲੇ? ਇੰਨੀ ਕੀ ਤੁਸੀਂ ਕੀ ਖਿੱਚ ਆ ਤੁਹਾਡੇ ਵਿੱਚ ਜਿਹੜੀ ਤੁਹਾਡੇ ਕੋਲੇ ਵੀ ਬਾਬੇ ਬਈ ਲੀਡਰ ਸੀਡਰ ਇੰਨੇ ਆਉਂਦੇ ਆ?
ਵੋਟਾਂ ਵੋਟਾਂ
ਅੱਛਾ, ਵੋਟਾਂ। ਵੇਖੋ ਬਈ ਦੱਸਤਾ ਬਾਬੇ ਨੇ ਖੁੱਲ ਕੇ ਬਾਬਾ ਵੋਟਾਂ ਫਿਰ ਜਿਹੜੇ ਕਿ ਤੁਹਾਡੇ
ਬਾਬਿਆਂ ਨੇ ਤਾਂ ਜੀ ਐਤਕੀ ਟਰੰਪ ਵੀ ਜਿਤਾਤਾ, ਇੱਥੇ ਬੈਠਾ ਨੇ ਟਰੰਪ ਜਿਤਾਤਾ ਬਾਬਿਆਂ ਨੇ।
ਉਹ ਬਾਬਾ ਤੁਸੀਂ ਜਿਤਾਇਆ?
ਹਾਂ, ਇਹਨਾਂ ਨੂੰ ਦੱਸੋ ਨਾ, ਪਹਿਲਾਂ ਭਵਿੱਖਬਾਣੀ ਕੀਤੀ ਸੀ ਵੀ ਟਰੰਪ ਐਤਕੀ ਜਿੱਤੂ ਜਿੱਤੂ, ਉਹ ਜਿੱਤ ਗਿਆ।
ਹਾਂ।
ਬਾਬਿਆਂ ਨੇ ਕਰਤੀ ਭਵਿੱਖਬਾਣੀ, ਬਾਬਿਆਂ ਨੇ ਮਹੀਨਾ ਪਹਿਲਾਂ ਦੱਸਤਾ ਸੀਗਾ, ਕਹਿੰਦਾ ਟਰੰਪ ਸੀਟਾਂ ਲੈ ਕੇ ਜਾਊਗਾ, ਉਹ ਜਿੱਤ ਗਿਆ।
ਤੇ ਕਿੰਨੇ ਦਿਨ ਪਹਿਲਾਂ ਕਿਹਾ ਸੀ ਬਾਬੇ ਨੇ? ਕਹਿੰਦਾ ਵੀ ਜਿੱਤੂਗਾ ਬਾਬਾ। ਤੇ ਫਿਰ ਬਾਬਾ ਉਹ ਤੁਸੀਂ ਕਿਰਪਾ ਕੀਤੀ ਉੱਧਰ ਵੀ।
ਹਾਂ, ਆਪਾਂ ਕਿਰਪਾ ਕੀਤੀ ਆ
ਤੇ ਹੁਣ ਜਿਵੇਂ ਬਾਬਾ ਮੰਨ ਲਾ ਤੁਸੀਂ ਕਿਹਾ ਵੀ ਆਪਾਂ ਜਿਹਨਾਂ ਦਾ ਭੱਠਾ ਬੈਠਾ ਪਿਆ ਉਹਨਾਂ ਨੂੰ ਵੀ ਖੜਾ ਕਰਨਾ, ਉਹ ਆਏ ਆ ਤੁਹਾਡੇ ਕੋਲੇ?
ਉਹਨਾਂ ਨੂੰ ਵੀ ਖਾਓ। ਨਹੀਂ, ਹੋ ਜੇ ਆਏ ਨਹੀਂ ਆਉਣਗੇ।
ਆਉਣਗੇ।
ਤੇ ਜਿਹੜੀ ਟਰੰਪ ਦੀ ਗੱਲ ਆ, ਜੇ ਉਹਨੂੰ ਸਾਡੀ ਬੋਲੀ ਸਮਝ ਆਉਂਦੀ ਹੁੰਦੀ, ਉਹਨੇ ਵੀ ਆਉਣਾ ਸੀ ਮੁੜ ਕੇ ਸਾਡੇ ਕੋਲ ਵੀ।
ਹਾਂ, ਆਉਣਾ ਸੀ।
ਹਾਂ, ਇਹਨਾਂ ਨੇ ਭਵਿੱਖਬਾਣੀ ਕੀਤੀ ਸੀ ਪਹਿਲਾ ਮਹੀਨਾ। ਹਾਂ
ਅੱਛਾ, ਤੇ ਉਹਨੇ ਜਾਣੀ ਕਿ ਉਹ ਵੀ ਤੁਹਾਨੂੰ ਆਸ਼ੀਰਵਾਦ ਫੋਟੋ ਵੇਖ ਕੇ ਲੈ ਲਿਆ।
ਹਾਂ, ਹੋ ਸਕਦਾ ਵੀ ਕੋਈ ਉੱਥੇ ਕੋਈ ਦੱਸ ਦੇ ਉਹਨੂੰ ਵੀ ਆ ਬਾਬੇ ਨੇ ਦਿੱਤਾ ਸੀਗਾ ਸਾਨੂੰ ਆਸ਼ੀਰਵਾਦ, ਤੇ ਆਉਣਗੇ ਲਾਜ਼ਮੀ ਉਹ ਵੀ।
ਹਾਂ ਹਾਂ ਹਾਂ। ਵੀ ਵੇਖੋ ਵੀ ਦਰਸ਼ਕੋ, ਬਾਬਾ ਕਹਿੰਦਾ ਟਰੰਪ ਨੂੰ ਜਿਤਾਉਣ ਵਾਲੇ ਅਸੀਂ ਆ, ਵੀ ਭਵਿੱਖਬਾਣੀ ਕਰਤੀ ਸੀ। ਇੱਧਰ ਮੁੰਡਾ ਖੜਾ ਪਿੰਡ ਦਾ, ਉਹ ਕਹਿੰਦਾ ਵੀ ਮਹੀਨਾ ਪਹਿਲਾਂ ਦੱਸਤਾ ਸੀ। ਚੇਲੇ ਜਿਹੜੇ ਉਹ ਬਾਦਲਾਂ ਦੀ ਗੱਲਬਾਤ ਤੁਹਾਡੇ ਨਾਲ ਹੋਈ ਆ, ਉਹਨਾਂ ਨੇ ਟਾਈਮ ਲੈ ਲਿਆ
ਹਾਂਜੀ ਹਾਂਜੀ। ਹਾਂ, ਉਹ ਕਹਿੰਦੇ ਪਰਸੋਂ 4 ਵਜੇ ਨੂੰ ਪਹੁੰਚ ਜਾਂਗੇ।
ਤੇ ਬਾਬਾ ਫਿਰ ਉਹਨਾਂ ਦੇ ਕਰ ਦੇਂਗੇ ਬਾਰੇ ਨਿਆਰੇ।
ਹਾਂ, ਬਾਰੇ ਨਾਲ
ਵੋਟਾਂ ਜਿਹੜੀਆਂ ਬਾਬਾ ਤੁਹਾਡੇ ਹੱਥ ਦੇ ਵਿੱਚ ਵੀ ਕਿੰਨਾ ਕੁ ਵੋਟ ਬੈਂਕ ਆ ਤੁਹਾਡੇ ਹਿਸਾਬ ਨਾਲ ਤੁਹਾਡੇ ਹੱਥ?
ਵਾਧੂ ਵਾਧੂ, ਜਿਹੜੇ ਪਾਸੇ ਆਪਾਂ ਹੱਥ ਚੱਕਤਾ ਬਸ ਨਾਲ ਦੀ ਨਾਲ ਉਹਨੇ ਬਣਨਾ ਹੀ ਆ।
ਉਹ
ਜਿਹੜੀ ਸੰਗਤ ਹੁੰਦੀ ਸਾਡੇ ਕੋਲ, ਫਿਰ ਉਹਨਾਂ ਨੂੰ ਕਹਿਣਾ ਪੈਂਦਾ ਵੋਟਾਂ ਉੱਧਰ ਪਾਓ ਜੇ।
ਹਾਂ,
ਅੱਛਾ, ਜਿੱਧਰ ਕਹਿ ਦਿੰਦੇ ਆ ਬਾਬੇ ਵੀ ਉਹ ਤਾਂ ਪਾਸਾ ਪਲਟ ਦਿੰਦੇ ਆ।
ਪਾਸਾ ਪਲਟ ਦੇ।
ਵੇਖੋ ਬਈ ਬਾਬਿਆਂ ਦੇ ਹੱਥ ਵਿੱਚ ਵੋਟ ਬੈਂਕ ਜਿਹੜਾ ਬਹੁਤ ਵੱਡਾ। ਬਾਬਾ ਜਿਹੜੇ ਟੂਣੇ ਟਪੱਟੇ ਵਾਲੀ ਗੱਲ ਦੱਸੋ ਵੀ ਇਹ ਕੋਈ ਸੱਚ ਹੁੰਦੀ ਹੈ ਵੀ ਤੁਸੀਂ, ਮੈਂ ਸੁਣਿਆ ਵੀ ਕੋਈ ਢਾਲਾ ਢੂਲਾ ਲਾਉਂਦੇ ਵੀ ਫੜੇ ਗਏ ਸੀ, ਇਹ ਕੋਈ ਗੱਲ ਸੱਚੀ ਹੈ ਕਿ ਹੋਈ ਸੀ ਕਿ ਨਹੀਂ?
ਨਹੀਂ ਹੋਈ ਸੀਗੀ, ਅਸੀਂ ਗਏ ਸੀ ਢਾਲਾ ਲਾਉਣ।
ਹਾਂ।
ਤੇ ਪਹਿਲਾਂ ਤਾਂ ਅਸੀਂ ਜਾਂਦੇ ਹੁੰਦੇ ਸੀ ਬਾਹਲੇ ਹਨੇਰੇ ਵੀ ਚੱਲ ਲੋਕ ਸ਼ਾਂਤ ਹੋ ਜਾਂਦੇ, ਉੱਥੇ ਕਦੇ ਕੁਦਰਤੀ ਅਸੀਂ ਸੰਦੇਹਾਂ ਉੱਠ ਗਏ ਤੇ ਉਹ ਕਿਸੇ ਨੇ ਸਾਨੂੰ ਵੇਖ ਲਿਆ।
ਅੱਛਾ। ਹਾਂ। ਅੱਛਾ। ਹਾਂ।
ਫਿਰ ਅਸੀਂ ਤਾਂ ਮੂੰਹ ਮਾਰ ਲਪੇਟਿਆ, ਚੱਪਲਾਂ ਛੱਡ ਕੇ ਭੱਜੇ ਉੱਥੋਂ।
ਅੱਛਾ, ਚੱਪਲਾਂ ਤੋਂ ਫਿਰ ਪਤਾ ਲੱਗ ਗਿਆ।
ਚੱਪਲਾਂ ਤੋਂ ਪਤਾ ਲੱਗ ਗਿਆ ਵੀ ਬਾਬਿਆਂ ਦੀਆਂ ਇਹ।
ਅੱਛਾ, ਤੇ ਬਾਬਾ ਨਾਲੇ ਕਹਿੰਦੇ ਆ ਵੀ ਜਿਹੜੇ ਮਤਲਬ ਬਾਬੇ ਹੁੰਦੇ ਆ ਡੇਰਿਆਂ ਦੇ ਵਿੱਚ ਵੀ ਕੋਈ ਨਸ਼ਾ ਪੱਤਾ ਕਰਦੇ, ਕੋਈ ਨਸ਼ਾ ਪੱਤਾ ਵੀ ਤੁਸੀਂ ਕਰਦੇ ਹੋ?
ਨਾ ਨਾ,
ਨਹੀਂ ਨਹੀਂ, ਅਸੀਂ ਨਸ਼ੇ ਨੂੰ ਪ੍ਰਮੋਟ।
ਜਮਾ ਨਹੀਂ ਕਰਦੇ?
ਚਾਹ ਦਾ ਵੈਲ ਇਕੱਲਾ, ਚਾਹ ਫੁੱਲ।
ਚਾਹ ਪੀਂਦੇ ਬਾਬੇ? ਕਿੰਨੇ ਕੁ ਵਾਰੀ?
ਹੁਣ ਇੱਕ ਵਾਰੀ ਕੈਨੀ ਭਰ ਕੇ ਰੱਖਤੀ, ਘੰਟੇ ਨੂੰ ਮੁਕਾ ਦੇਣੀ ਬਾਬਿਆਂ ਨੇ।
ਹਾਂ, ਚੱਲੀ ਜਾਂਦੀ। ਤੇ ਤੁਸੀਂ ਸੇਵਨ ਕਰਦੇ ਕੋਈ ਨਸ਼ੇ ਦਾ?
ਨਾ ਨਾ ਜੀ,
ਤੇ ਜੇ ਬਈ ਤੁਸੀਂ ਪਿੰਡ ਦੇ ਵਿੱਚ ਤੁਸੀਂ ਕਿੰਨੇ ਕੁ ਟਾਈਮ ਦੇ ਹੋਣੇ ਬਾਬੇ ਕੋਲੇ?
ਮੈਨੂੰ ਹੋ ਗਏ ਜੀ 10-15 ਸਾਲ ਹੁੰਦੇ ਨੇ।
ਪੱਕੇ ਹੀ ਲੱਗੇ ਵੇ ਆ?
ਪੱਕੇ ਸੇਵਾ ਜੀ ਇਹਨਾਂ ਦੀ।
ਤੇ ਜਿਵੇਂ ਮੰਨ ਲਾ ਕੋਈ ਪਿੰਡ ਦੇ ਉੱਤੇ ਪੂਰਾ ਹੱਥ ਆ ਬਾਬਿਆਂ ਦਾ ਪੂਰਾ?
ਪੂਰਾ ਹੱਥ ਹੈ ਜੀ, ਪੂਰੀ ਸ਼ਰਧਾ ਸਾਰੇ ਪਿੰਡ ਦੀ ਜੀ।
ਮੰਤਰੀ ਸੰਤਰੀ ਜਦੋਂ ਪਿੰਡ ਵਿੱਚ ਆਉਂਦੇ ਫਿਰ ਤੁਹਾਡੀ ਬਣਦੀ ਹੈ ਟੌਰ ਪੂਰੀ?
ਵਾਧੂ ਵਾਧੂ ਜੀ, ਬਾਬੇ ਨਾਲ ਰੱਖਦੇ ਆ ਸਾਨੂੰ।
ਅੱਛਾ, ਜਦੋਂ ਕਹਿੰਦੇ ਆ ਵੀ ਬਾਬਾ ਟੁੱਚੇ ਦੱਸਦੇ ਜਾਂਦੇ ਆ ਬਾਬੇ ਹੈ ਡੇਰੇ ਦੇ, ਮੇਲਾ ਮੂਲਾ ਵੀ ਲੱਗਦਾ?
ਮੰਤਰੀ ਸ਼ੰਤਰੀ ਸਾਨੂੰ ਫੋਨ ਲਾ ਕੇ ਪੁੱਛਦੇ ਆ ਵੀ ਬਾਬੇ ਜੀ ਕਦੋਂ ਫ੍ਰੀ ਹੋਣਗੇ ਬਾਬਾ ਜੀ, ਤੇ ਸਾਨੂੰ ਟਾਈਮ ਲੈ ਕੇ ਦਿਓ ਬਾਬਿਆਂ ਤੋਂ।
ਅੱਛਾ। ਬਾਬਾ ਜੀ ਇੰਨਾ ਬਿਜ਼ੀ ਰਹਿੰਦੇ ਹੋ?
ਟਾਈਮ ਦੱਸ ਦਿੰਦੇ ਆਪਾਂ, 4 ਵਜੇ ਦਾ ਟਾਈਮ ਆਪਣਾ ਪੱਕਾ, 6
ਹਾਂ, ਬਹੁਤ।
ਅੱਛਾ।
ਵਜੇ ਤਾਈਂ ਪੈਂਦਾ ਬਾਬਾ, 7 ਵੀ ਵੱਜ ਜਾਂਦੇ ਆ।
ਉਦੋਂ ਜਿਹੜਾ ਦੂਜਾ ਟਾਈਮ ਆ ਫਿਰ ਉਦੋਂ ਕੀ ਕਰਦੇ ਹੋ ਤੁਸੀਂ?
ਉਹ ਲੋਕਾਂ ਦੇ ਭਲੇ ਲਈ ਵੀ ਜਿਵੇਂ ਕਿਸੇ ਦਾ ਕੋਈ ਕੰਮ
ਅੱਛਾ, ਭਲੇ।
ਥੌਲਾ ਪਾਉਣਾ
ਕਰਨਾ, ਥੌਲਾ ਪਾਉਣਾ ਜਾਂ ਕੋਈ ਮੰਨ ਲਾ ਕੋਈ ਹੋਰ ਕੰਮ ਕਰਕੇ ਆਉਣੇ ਉਹ।
ਹਾਂ, ਠੀਕ ਹੈ। ਮੰਨ ਲਾ ਵੀ ਤੁਸੀਂ ਜਿਹੜੇ ਲੋਕਾਂ ਦੇ ਫੋਨ ਤੇ ਵੀ ਕੰਮ ਕਰ ਦਿੰਦੇ ਆ ਜੇ ਕੋਈ ਦੂਰ ਹੋਵੇ ਫੋਨ ਦੇ ਉੱਤੇ?
ਹਾਂ, ਫੋਨ ਤੇ ਵੀ ਕਰ ਦਈਦੇ। ਜੇ ਤਾਂ ਮੰਨ ਕੇ ਚੱਲ ਬਾਹਲਾ ਹੋਵੇ ਫਿਰ ਤਾਂ ਅਸੀਂ ਇੱਥੇ ਸੱਦਦੇ ਹੁੰਦੇ ਡੇਰੇ
ਹਾਂ, ਠੀਕ ਹੈ।
ਜਾਂ ਕੋਲੇ ਵੀ ਜਾਣਾ ਪੈਂਦਾ।
ਤੇ ਜਾਂ ਕੋਲੇ ਜਾਣਾ ਪੈਂਦਾ। ਜੇ ਕੋਈ ਥੋੜਾ
ਜੇ ਕੋਲੇ ਜਾਂਦੀ ਫਿਰ, ਜੇ ਕੋਲੇ ਜਾਂਦੀ ਫਿਰ ਫੀਸ ਫੂਸ
ਫੀਸ ਹੁੰਦੀ ਹੈ ਬਈ।
50,000,
ਹੂੰ।
ਕੋ ਕਿੰਨੀ ਹੈ ਜੇ ਕਿਸੇ ਨੇ ਕੋਲੇ ਸੱਦਣਾ?
50,000, ਹਾਂ, ਘੰਟੇ ਕੁ ਦੀ 50,000 ਆ।
ਇੰਨੀ ਫੀਸ ਹੈ?
ਹਾਂ, ਕੋਲੇ ਜਾ ਕੇ ਘੰਟੇ ਦੀ।
ਤੇ ਜਿਹੜੀ ਬਾਬਾ ਚੋਰੀ ਹੋਈ ਹੈ, ਚੋਰੀ ਕੀ ਕੁਛ ਹੋਇਆ, ਕੀ ਤੁਹਾਨੂੰ ਕੋਈ ਪਤਾ ਕਿ ਚੇਲੇ ਨੂੰ ਪਤਾ ਕੀ ਕੁਛ ਚੇਲਾ ਹੋਇਆ?
ਚੋਰੀ ਤਾਂ ਹੁਣ ਇਹਨੂੰ ਹੀ ਪਤਾ ਪੈਸੇ ਕਿਉਂਕਿ ਮੈਨੂੰ ਪਤਾ।
ਆਪਣੇ ਕੋਲ 9 ਲੱਖ ਰੁਪਈਆ ਸੀ 6-7 ਕੁ ਦਿਨਾਂ ਦਾ ਲਾ ਕੇ ਆਇਆ ਸੀ, ਕਿਤੇ ਸੌਂ ਗਿਆ ਕੇ ਉਦੋਂ ਹੀ ਲੈ ਗਏ ਚੱਕ ਕੇ ਸਾਡੇ ਨਾਲ।
9 ਲੱਖ ਰੁਪਏ ਸੀ ਅੱਛਾ। ਹੂੰ। ਬਾਬਾ 6-7 ਲੱਖ ਰੁਪਇਆ ਵੀ 8-9 ਲੱਖ ਰੁਪਇਆ 6-7 ਦਿਨਾਂ ਦਾ ਇੰਨੇ ਪੈਸੇ ਬਣਦੇ ਆ?
ਹਾਂ ਹਾਂ ਬਈ, ਇੰਨੇ ਪੈਸੇ ਬੰਦ।
ਬਾਹਰ ਤਾਂ ਬਾਬੇ ਦੇ ਨਾਲ ਫੁੱਟ ਚੁੰਮਦੇ ਆ ਲੋਕ, ਇੰਨਾ ਫੈਨ।
ਅੱਛਾ, ਕਿੰਨਾ ਪੈਸਾ ਬਣਦਾ ਤੁਹਾਨੂੰ
ਹਾਂ, ਪੈਸਾ ਹੈ ਹੀ ਹੈ ਕੰਮ 'ਚ ਜੀ।
ਜਿਹੜਾ ਮੰਨ ਲਾ ਬਾਬੇ ਵਾਲੇ ਕੰਮ ਦੇ ਵਿੱਚ ਬਹੁਤ ਪੈਸਾ ਇਹਦੇ ਵਿੱਚ?
ਹਾਂ, ਬਾਬਿਆਂ ਵਾਲੇ। ਹਾਂ
ਤੇ ਬਾਬਾ ਮੰਨ ਲਾ ਹੁਣ ਜੇ ਕਿਸੇ ਨੇ ਭਲਾ ਕਰਾਉਣਾ, ਜੇ ਕਿਸੇ ਨੇ ਮੰਨ ਲਾ ਬਾਹਰ ਬੂਰ ਜਾਣਾ, ਕੈਨੇਡਾ ਕਨੂਡਾ ਜਾਣਾ, ਉਹ ਵੀ ਤੁਸੀਂ ਕਰ ਦਿੰਦੇ ਆ ਕਿਰਪਾ?
ਹਾਂ, ਕਰ ਦਈਦੀ ਹੈ।
ਹਾਂ, ਆਪਣੇ ਕੋਲ ਆਵੇ, ਆਪਣੇ ਕੋਲ ਆ ਜੇ ਕਿਸੇ ਨੇ ਬਾਹਰ ਜਾਣਾ ਕਿ ਕੈਨੇਡਾ,
ਤੇ ਉਹ ਇਹ ਬਾਬਾ ਹੁਣ ਚੇਲਾ ਮਹਿਣਾ ਤੋਂ ਗਾਂਹ ਟੱਪੂਗਾ ਇਹ ਬੜਾ। ਤੇ
ਇਹ ਆ ਗੁਰੂ ਨਾਲੋਂ ਤਾਂ ਚੇਲਾ ਵੱਧ ਹੀ ਹੁੰਦਾ।
ਕਿ ਇਹਨੂੰ ਵੱਧ ਗੁਰ ਦਿੱਤੇ ਵੇ ਤੁਸੀਂ?
ਹਾਂ, ਵੱਧ।
ਨਹੀਂ, ਜਿਹੜੇ ਬਾਹਰ ਬੂਰ ਵਾਲੇ ਵੀ ਜੇ ਉਹ ਇਹ ਕਰਦਾ ਕੰਮ, ਉਹ ਤੁਸੀਂ ਕਰਦੇ ਹੋ?
ਹਾਂ ਹਾਂ, ਇਹ
ਆਪਾਂ ਹੁਣ ਅੱਜ ਕਹਤਾ ਚੌਥੇ ਦਿਨ ਜਹਾਜ਼ ਚੜਾ ਦਾਂਗੇ।
ਹੂੰ। ਜਿਹੜਾ ਜੇ ਕਿਸੇ ਨੇ ਬਾਹਰ ਜਾਣਾ ਤੁਹਾਡਾ ਸੰਪਰਕ ਕਰ ਦੇ ਤੇ ਉਹਦੀ ਫੀਸ ਫੂਸ ਕਿੰਨੀ ਕੁ ਹੈ?
ਹਾਂ, ਸੰਪਰਕ ਕਰ ਲੈ ਨੰਬਰ ਆਪਣਾ, ਉਹਦੀ ਫੀਸ ਮੌਕੇ ਤੇ।
ਮੌਕੇ ਤੇ ਦੇਸ਼ ਦੇ ਹਿਸਾਬ ਨਾਲ?
ਹਾਂ, ਦੇ ਦੇ ਹਿਸਾਬ।
ਬਾਬਾ ਫਿਰ ਤੁਸੀਂ ਹੋਰ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਵੇਂ ਮੰਨ ਲਾ ਲੋਕ ਤੁਹਾਨੂੰ ਵੇਖਦੇ ਆ ਨਾ ਦੂਰ, ਟਰੰਪ ਤੁਸੀਂ ਜਿਤਾਤਾ, ਜਿਨ੍ਹਾਂ ਦਾ ਆਪਣੇ ਪੰਜਾਬ ਦੇ ਵਿੱਚ ਇੱਕ ਪਾਰਟੀ ਦਾ ਭੱਠਾ ਪਿਆ, ਤੁਸੀਂ ਕਿਹਾ ਸੀ ਉਹ ਵੀ ਅਸੀਂ ਕਾਮਯਾਬ ਕਰ ਦਾਂਗੇ, ਲੋਕਾਂ ਨੂੰ ਹੋਰ ਤੁਸੀਂ ਕੀ ਤੁਹਾਡੇ ਮਨ ਦੇ ਜਿਹੜੇ ਵਲਵਲੇ ਹੋਣ ਤੁਸੀਂ ਦੱਸਣਾ ਚਾਹੁੰਦੇ ਹੋ?
ਜਿਹੜੇ ਕਿਸੇ ਨੇ ਆਪਦਾ ਨਾਲ ਦੁੱਖ ਤੇ ਕਸ਼ਟ ਕਟਾਉਣਾ, ਆਓ ਜ਼ਰੂਰ।
ਹਾਂ। ਹੂੰ।
ਜੇ ਸਾਡੇ ਨੂੰ ਘਰੇ ਸੱਦਣਾ, ਘਰੇ ਵੀ ਆ ਜਾਓ।
ਹਾਂ, ਠੀਕ ਹੈ।
ਉਹ ਫੀਸ ਥੋੜੀ ਜਿਹੀ ਜ਼ਿਆਦੇ ਆ ਤੇ ਉਹ ਨਹੀਂ ਬੰਦਾ ਕੋਈ ਚੱਕ ਸਕਦਾ, ਫਿਰ ਡੇਰੇ 'ਚ ਆ ਜਾਓ।
ਤੇ ਬਾਬਾ ਜਿਵੇਂ ਕਹਿੰਦੇ ਆ ਵੀ ਡੇਰੇ ਦੇ ਵਿੱਚ ਭੂਰੇ ਭਾਰੇ ਬਣੇ ਹੁੰਦੇ, ਤੁਹਾਡਾ ਵੀ ਕੋਈ ਭੂਰਾ ਭਾਰਾ ਹੈ ਨਹੀਂ?
ਨਹੀਂ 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 ਨਹੀਂ, ਨਾ ਨਾ ਨਾ, ਕੁਛ ਨਹੀਂ।
ਤੇ ਕੋਈ ਸੋਚਿਆ ਨਹੀਂ ਬਣਾਉਣ ਦਾ ਕਿ
ਤੁਰੇ ਫਿਰਦੀ ਬਾਬੇ ਇਲਾਜ ਕਰਦੇ ਆ।
ਤੁਰੇ ਫਿਰਦੇ?
ਹਾਂ, ਤੁਰੇ ਫਿਰਦਿਆਂ ਨੇ ਬੋਲ ਕਰਤੇ ਪੱਕੇ।
ਹਾਂ, ਆਹ ਜਿਵੇਂ ਜਾਲਾ ਹੁਣ ਬਾਈ ਨੂੰ ਦੇਤਾ, ਇਹਨਾਂ ਦੀ ਮੱਝ ਹੁਣ ਦੁੱਧ ਤੇ ਪੂਰਾ ਦਿਓ।
ਮੈਂ ਕਿਹਾ ਬਾਲਟੀਆਂ ਭਰੂ।
ਪਹਿਲਾਂ ਚੜਾ ਕੇ ਇੱਥੇ ਜਾਣਾ ਹੋਊਗਾ?
ਹਾਂ, ਪਹਿਲਾਂ ਦੁੱਧ ਇੱਥੇ ਲੱਗਦਾ।
ਇੱਥੇ ਬਾਬੇ ਪੀਂਦੇ ਆ ਜਾਂ ਸੰਗਤ ਨੂੰ ਵਰਤਾਉਂਦੇ ਆ?
ਹੂੰ। ਸੰਗਤ ਵੀ ਪੀਂਦੇ ਆ, ਬਾਬੇ ਪਹਿਲਾਂ ਬਾਬਾ ਪੀਂਦਾ। ਕੇਨੀ
ਬਾਬਾ ਪਹਿਲਾਂ ਤੁਸੀਂ ਫਿਰ ਮਤਲਬ ਦੁੱਧ ਫਿਰ।
ਹਾਂ, ਪਹਿਲਾਂ।
ਦੁੱਧ ਦੀ ਪੀਂਦਾ ਪਹਿਲਾਂ ਬਾਬਾ।
ਹੂੰ।
ਠੀਕ ਹੈ ਬਾਬਾ ਜੀ, ਤੁਹਾਡੀ ਸਿਹਤ ਵੀ ਚੰਗੀ ਪਈ ਹੈ, ਕੰਮ ਕੁਮ ਦਾ ਫਿਰ ਤੁਸੀਂ ਕਰਦੇ ਰਹਿੰਦੇ, ਸਿਹਤਾਂ ਹੀ ਬਣਨੀਆਂ ਹਨਾ।
ਨਹੀਂ, ਕੰਮ ਤਾਂ ਫਿਰ ਆਏ ਨਾ, ਸਾਰਾ ਦਿਨ ਤਾਂ ਭਗਤੀ ਚ ਲੰਘ ਜਾਂਦਾ।
ਅੱਛਾ, ਖਾਣਾ ਚੰਗਾ ਪਹਿਨਣਾ ਚੰਗਾ ਹਨਾ।
ਕੰਮ ਫਿਰ ਹੁਣ ਕੀ ਦੂਜੇ ਪਾਸੇ, ਹਾਂ, ਫਿਰ ਲੋਕਾਂ ਦੇ ਭਲੇ ਵੀ।
ਨਹੀਂ ਆਇਆ ਕਿ ਤਾਂ ਬਾਬੇ ਨੇ ਕਣਕ ਬੀਜੀ ਆ ਵਜਾਈ ਨਾਲ।
ਆ ਵਜਾਈ ਫਿਰ ਬਾਬੇ ਨੇ ਤਾਂ ਮਾੜਾ ਜਿਹਾ ਹੱਥ ਹੀ ਲਾਇਆ ਹੋਊਗਾ ਗਾਂਹ ਸੰਗਤ ਹੀ।
ਆ ਗੇੜਾ ਗੂੜਾ ਹੀ ਮਾਰਿਆ ਵਿੱਚ।
ਬਾਬਾ ਜਿਹੜੇ ਇੱਕ ਤੁਹਾਨੂੰ ਲਾਸਟ ਸਵਾਲ ਕਰਨਾ ਬਸ, ਤੁਸੀਂ ਵੀ ਕੰਮ ਕਰਨਾ ਤੁਹਾਨੂੰ ਟਾਈਮ, ਜਿਹੜੇ ਉਹ ਕਹਿੰਦੇ ਭੂਤ ਪ੍ਰੇਤ ਹੁੰਦੇ ਆ ਨਾ, ਇਹਨਾਂ ਇਹ ਹੁੰਦੇ ਆ ਜਾਂ ਲੋਕਾਂ ਦੇ ਉਹੀ ਗੱਲਾਂ ਹੀ ਬਣਾਈਆਂ ਹੁੰਦੇ ਆ?
ਹੂੰ। ਨਹੀਂ, ਹੁੰਦੇ ਵੀ ਆ।
ਜੇ ਕਿਸੇ ਨੇ ਦੇਖਣਾ ਹੋਵੇ ਤਾਂ ਦਿਖਾ ਦਿੰਨੇ ਆ।
ਹੂੰ। ਹਾਂ, ਨਹੀਂ, ਇਹ ਤਾਂ ਇੱਥੇ ਡੇਰੇ ਦਿਖਾ ਦਈਦੇ ਆ।
ਅੱਛਾ,
ਕਮਰਾ ਹੈਗਾ ਆਪਣੇ ਕੋਲ।
ਹਾਂ,
ਉਹ ਅੱਛਾ ਕਮਰਾ ਹੈਗਾ ਅੰਦਰ, ਇੱਥੇ ਪ੍ਰੇਤ ਹੀ ਆ ਇਕੱਲੇ?
ਆ ਇੱਧਰਲੇ ਪਾਸੇ ਸਾਰਾ ਕੁਝ ਹੀ ਇੱਥੇ ਮਿਕਸ ਹੀ ਆ।
ਅੱਛਾ,
ਮਰੇ ਵੇ ਮਨਜੂ ਸਾਰਾ ਕੁਝ।
ਜਿਵੇਂ ਬਾਬਾ ਕਹਿ ਦਿੰਦੇ ਕਿਸੇ ਨੂੰ ਕਹਿੰਦੇ ਬਈ ਆਪਾਂ ਘਰਾਂ ਦੇ ਵਿੱਚ ਪੌਣ ਆ ਗਈ ਜਾਂ ਕਹਿੰਦੇ ਛਿੱਟੇ ਖੂਨ ਦੇ ਡਿੱਗਦੇ ਆ, ਝਾਂਜਰਾਂ ਛਣਕਦੀਆਂ ਹਨਾ, ਉਹ ਗੱਲਾਂ ਕੀ ਹੁੰਦੀਆਂ ਬਾਬਾ? ਉਹ ਵੱਡ ਵਡੇਰਿਆਂ ਦੀ ਕੋਈ ਹਾਂ
ਉਹ ਹੈਗਾ, ਸਾਰਾ ਕੁਝ ਹੀ ਹੁੰਦਾਗਾ। ਹਾਂ, ਉਹ ਕੋਈ ਵੱਡ ਵਡੇਰਿਆਂ ਦਾ ਕੋਈ ਆਪਾਂ ਰਹਿ ਜਾਂਦਾ, ਕੋਈ ਉਹ ਹੋ ਜਾਂਦਾ, ਕੋਈ ਆ ਵਿਚਾਰਾ ਆਣਾ ਹੀ ਮੌਤ ਮਰਿਆ ਹੁੰਦਾ, ਉਹਦਾ ਵੀ ਹੁੰਦਾ।
ਠੀਕ ਹੈ, ਹੂੰ ਹਾਂ, ਉਹਦਾ ਹੱਲ ਫਿਰ ਤੁਸੀਂ ਕਰਦੇ ਪੱਕਾ?
ਉਹ ਫਿਰ ਹੁੰਦੀ ਹੈ ਜਿਹੜੇ ਨਹੀਂ। ਹਾਂ, ਚੰਗੀ ਤਰ੍ਹਾਂ ਗਤੀ ਨਹੀਂ ਹੁੰਦੀ ਉਹਦੀ, ਫਿਰ ਆਪਾਂ ਕਰਦੇ।
ਨਹੀਂ ਬਾਬਾ, ਵਿੱਚ ਕਈ ਊਂ ਵੀ ਹੁੰਦੇ ਨਾ।
ਤੇ ਫਿਰ ਬਾਬਾ ਉਹ
ਉਹ ਕਈ ਦੇ ਵਿੱਚ ਬਥੇਰੇ ਹੁੰਦੇ, ਫੇਕ ਹੁੰਦੇ ਆ।
ਅੱਛਾ, ਹੁਣ ਬਾਬਾ ਵਿੱਚ ਕਈ ਵਾਰ ਉਹੀ ਗੱਲ ਹੈ।
ਮੈਂ ਤਾਂ ਭਗਵਾਨ ਜੀ ਵੀ ਬਹੁਤ ਕਰਦੇ ਆ ਬੁੜੀਆਂ ਵੇਖੀਆਂ।
ਹਾਂ, ਇਹ ਗੱਲ ਤੁਹਾਡੀ ਆ ਗਈ ਬਾਬਾ। ਮੰਨ ਲਓ ਤੁਹਾਡੇ ਕੋਲੇ ਜਿਹੜੀ ਜ਼ਿਆਦਾ ਵੱਡੀ ਗਿਣਤੀ ਵਿੱਚ ਬੁੜੀਆਂ ਆਉਂਦੀਆਂ ਜਾਂ ਬੰਦੇ ਆਉਂਦੇ ਆ?
ਸਾਡੇ ਕੋਲੇ ਵੱਧ ਤਾਂ ਮਾਈਆਂ ਆਉਂਦੀਆਂ।
ਮਾਈਆਂ ਆਉਂਦੀਆਂ ਜਾਣੀ ਕਿ ਬਾਬਾ ਹੁਣ ਕਹਿ ਦਿੰਦੇ ਆ ਵੀ ਜਿਹੜੇ ਪੰਜਾਬ ਦੇ ਵਿੱਚ ਬਾਬੇ ਆ ਵਿੱਚੋਂ 90% ਤਾਂ ਕਹਿੰਦੇ ਢੋਂਗੀ ਆ ਬਈ ਹਨਾ, ਬੁੜੀਆਂ ਆਪਦੇ ਘਰ ਵਾਲੇ ਨੂੰ ਵੀ ਲਿਆਉਂਦੀਆਂ, ਕੀ ਗੱਲ ਸੱਚ ਆ ਇਹ ਬਈ ਵਿੱਚ ਹੈਗੀ ਆ?
ਹਾਂ। ਹਾਂ, ਹੈਗੇ ਆ ਇਹ ਬਹੁਤ ਬਹੁਤ ਬਹੁਤ।
ਢੋਂਗ ਵੀ ਕਰਦੇ ਆ ਬਈ, ਕਹਿ ਦਿੰਦੇ ਆ ਨਾ ਵੀ ਘਰੇ ਤਾਂ ਚਾਹ ਪਾਣੀ ਨਹੀਂ ਪੁੱਛਦੇ, ਉੱਥੇ ਜਾ ਕੇ ਪਿਤਾ ਜੀ ਪਿਤਾ ਜੀ ਕਹਿੰਦੇ।
ਬਈ ਮੈਂ ਗੱਲ ਦੱਸਦਾ ਇੱਕ ਚੀਜ਼ ਆ, 90% ਤਾਂ ਢੋਂਗੀ ਹੈਗੀ ਹੈਗੀ ਆ, ਜਿਹੜੇ 10% ਨਾਲ ਉਹਨਾਂ ਨੂੰ ਵੀ ਕਲੰਕ ਲੱਗ ਗਿਆ।
ਹੂੰ ਹੂੰ ਬਦਨਾਮ ਕਰੀ ਜਾਂਦੇ ਆ।
ਹਾਂ, ਉਹਨਾਂ ਨੂੰ ਵੀ ਨਾ।
ਤੇ ਕਿਵੇਂ ਬਾਬਾ ਜੇ ਮਤਲਬ ਫਿਰ ਬੁੜੀਆਂ ਤੁਹਾਡੇ ਕੋਲੇ ਵੀ ਆ, ਘਰ ਵਾਲਿਆਂ ਨੂੰ ਵੀ ਲੈ ਕੇ ਆਉਣੀਆਂ ਕਿ ਆਪ?
ਵਾਧੂ ਵਾਧੂ।
ਤੇ ਜੇ ਫਲ ਫੂਲ ਪਵਾਉਣਾ ਹੋਵੇ ਜਵਾਕ ਜੂਕ ਦੀ ਦੇਣ, ਸਾਰਾ ਕੁਝ ਕਰਦੇ ਹੋ, ਆਲ ਰਾਊਂਡਰ ਹੀ ਹੋ।
ਹਾਂ, ਉਹ ਪਾ ਦਈਦਾ। ਹੂੰ। ਹਾਂ,
ਤੇ ਉਹ ਵੀ ਜਾਣੀ ਕਿ ਜਿਹੜੀ ਫੀਸ ਆ ਉਹ ਕੰਮ ਦੇ ਹਿਸਾਬ ਨਾਲ।
ਉਹ ਕੰਮ ਦੇ ਹਿਸਾਬ।
ਬਾਈ ਤੁਹਾਡਾ ਵਿਆਹ ਵੂ ਹੋਇਆ ਵਾ?
ਹਾਂਜੀ।
ਬਾਬੇ ਨੇ ਕਰਵਾਇਆ ਸੀ?
ਹਾਂਜੀ।
ਤੇ ਜਵਾਕ ਜੂਕ
ਮੁੰਡਾ ਕੀ ਦੇਣਾ ਹੈ।
ਐਤਕੀ ਮੁੰਡਾ ਬਾਬੇ ਆਂਦੇ ਕਹਿੰਦੇ ਮੁੰਡਾ ਹੋਊਗਾ ਇਹ।
ਹੁਣ ਬੋਲ ਕਿੱਥੇ ਆ
ਹਾਂ,
ਹਾਂਜੀ।
ਬਾਬੇ? ਤੁਸੀਂ ਬੋਲ ਕਰਤੇ, ਬੱਚਾ ਵੀ ਮੁੰਡਾ ਹੀ ਹੋਊਗਾ।
ਹਾਂ, ਕਰਤੇ। ਹਾਂ,
ਵੇਖੋ ਬਈ ਪਿੰਡ ਦਾ ਨੌਜਵਾਨ ਖੜਾ, ਕਹਿੰਦਾ ਇੰਨੀ ਸ਼ਰਧਾ ਬਣੀ ਵੀ ਆ, ਬਾਬੇ ਨੇ ਬੋਲ ਕਰਤੇ ਵੀ ਮੁੰਡਾ ਹੀ ਹੋਊਗਾ। ਤੇ ਇੱਧਰ ਇਹਨਾਂ ਦਾ ਚੇਲਾ ਖੜਾ, ਚੇਲਾ ਫਿਰ ਹੁਣ ਤੁਸੀਂ ਗੱਦੀ ਕਦੋਂ ਕੋਲੋਂ ਸਾਂਭਣੀ?
ਬਸ ਆਪਾਂ ਸਾਂਭ ਹੀ ਲੈਤੀ ਬਸ। ਬਾਬਾ ਦਾ ਥੋੜੀ ਥੋੜੀ ਉਮਰ ਹੀ ਆ ਬਸ ਵੇਖੋ।
ਕਿਤੇ ਤੇਰਾ ਹੀ ਤੇ ਇਰਾਦਾ ਕਿ ਬਾਬਾ ਕਿ ਹੋਰ ਉਹਦੇ ਬੋਲਦਾ ਕਿਤੇ ਤੈਨੂੰ ਇਹੀ ਨਾ ਗੱਡੀ ਚੜਾ ਦੇ।
ਮੈਨੂੰ ਤਾਂ ਆਪ ਇੱਕ ਦਿਨ ਆਇਆ ਸੀ ਸੁਪਨਾ, ਕਿਤੇ ਬਲੇਟ ਨਾ ਦੇ ਮੈਨੂੰ।
ਸਰੀਰ ਛੱਡਣਾ ਬਾਬੇ ਨੂੰ।
ਆਹ ਵੇਖੋ ਬਾਬਾ ਜਿਵੇਂ ਕਹੀ ਜਾਂਦਾ, ਤੁਹਾਨੂੰ ਲੱਗਦਾ ਨੀ ਕੁਛ ਵੀ ਬੱਚਾ
ਹੂੰ। ਮਤਲਬ ਛਡਾਊਗਾ ਇਹ।
ਡਾਊਨ ਰਹਿੰਦੇ ਬਾਬਾ ਬੜਾ
ਹੂੰ।
ਹੈ? ਬਾਬਾ ਚੰਗਾ ਭਲਾ ਖੜਾ ਤੂੰ ਕਿ।
ਡਾਊਨ ਵੀ ਰਹਿੰਦੇ।
ਨਹੀਂ, ਸਿਹਤ ਢਿੱਲੀ ਰਹਿੰਦੀ ਹੈ, ਢਿੱਲੀ ਹੈ।
ਉਹ ਵੈਸੇ ਹੀ ਰਾਤ ਨੂੰ ਡਾਊਨ ਹੋ ਜਾਂਦੇ ਆ।
ਅੱਛਾ, ਤੇ ਗੱਦੀ ਫਿਰ ਇਹਨੂੰ ਕਦੋਂ ਕੁ ਨੂੰ ਦੇਣੀ ਹੈ ਕਿ?
ਬਸ ਹੋਰ ਸਾਲ 6 ਮਹੀਨੇ ਦੇ ਦੇਣੇ।
ਜਿੱਦੇ ਬਾਬੇ ਪੂਰੇ ਹੋ ਗਏ ਉਹਦੇ ਆਪਣੇ ਕੋਲ ਆ ਜਾਣੀ ਆ।
ਤੇ ਤੂੰ ਤਾਂ ਮੈਨੂੰ ਲੱਗਦਾ ਜਿਵੇਂ ਜਿਹੜੇ ਹਿਸਾਬ ਤੇ ਬਾਬੇ ਦੀ ਸ਼ਰਧਾ ਬਣੀ, ਤੂੰ ਤਾਂ ਕਰਦੇ ਆ ਦੀਵਾ ਕੋਲੇ ਛੇਤੀ
ਨਾ ਨਾ, ਬਾਬੇ ਦਾ ਕਿਤੇ ਪਤਾ ਲੱਗਾ ਸਰੀਰ ਛੱਡਦਾ, ਉਹਦੇ ਫੂਕਾਂ ਮਰਾ ਲੈਣੀਆਂ ਸਰੀਰ ਤੇ ਸਾਰੇ ਤੇ ਅੰਗ ਉਂਗ ਲਾ ਲੈਣੇ ਇਹਦੇ।
ਉਹਦੇ ਵੀ ਬਾਬੇ ਵਾਂਗੂ ਹੋ ਜਾਣਾ ਉਹਦੇ।
ਹਾਂ ਹਾਂ ਹਾਂ।
ਫਿਰ ਆਹ ਬਾਬਾ ਜਿਹੜੇ ਕੱਪੜੇ ਕੁੱਪੜੇ ਐਵੇਂ ਦੇ ਜਾਣੇ ਇਹਨਾਂ ਨੂੰ,
ਸਾਰਾ ਕੁਛ ਉਹਨੂੰ ਗੁਰ ਦੇਈ ਜਾਂਦਾ ਹੁਣ ਮੈਂ ਤੁਹਾਡੇ ਤੁਹਾਡੇ ਨਾਲ ਨਾਲ।
ਸਿਖਾਈ ਜਾਂਦੇ ਆ, ਜਿਹੜੇ ਕਿ ਜਿਵੇਂ ਬਾਹਰ ਬੂਰ ਵਾਲੇ ਕੰਮ ਤਾਂ ਤੁਸੀਂ ਸਿਖਾ ਦਿੰਦੇ।
ਹਾਂ।
ਮੈਂ ਹੁਣ ਪੈਣਾ ਬਾਬੇ ਦੇ ਨਾਲ ਹੀ ਆ ਰਾਤ ਨੂੰ।
ਹਾਂ।
ਨਾਲ ਨਹੀਂ ਪੈਣਾ ਬਾਬੇ ਦੇ?
ਨਾਲ ਹੀ ਪੈਣਾ।
ਅੱਛਾ, ਜੱਫੀ ਪਾ ਕੇ ਪੈ ਜਾਂਦੇ ਬਾਬੇ ਦੇ।
ਹਾਂ।
ਤੇ ਹੋਰ ਤਾਂ ਨਹੀਂ ਕੁਛ ਸਿੱਖੀ ਜਾਂਦੇ ਕੁਛ ਗਲਤ ਕੰਮ ਹੈ?
ਨਹੀਂ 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 ਨਹੀਂ।
ਠੀਕ ਹੈ ਬਾਬਾ ਜੀ, ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ।
ਤੁਸੀਂ ਨਹੀਂ ਪਾਉਣਾ ਥੋੜਾ।
ਥੋੜਾ ਬਾਬਾ ਜੀ ਸਾਡੇ ਹੀ ਪਾ ਦਿਓ ਕੰਮ ਸਾਡਾ।
ਹੁਣ ਆਪਾਂ ਆਹ ਸਾਡਾ ਜਿਹੜਾ ਕੰਮ ਹੈ ਚੱਲਦਾ ਬਲਦਾ ਰਹੂਗਾ।
ਹਾਂ ਹਾਂ, ਵਾਧੂ ਵਾਧੂ।
ਤੇ
ਲੱਖ ਰੁਪਇਆ ਹੋਗਾ ਤੇਰੇ ਕੋਲ, ਜਦੋਂ ਮਰਜ਼ੀ ਦੇ
ਲੱਖ ਰੁਪਈਆ ਦੇ ਜੀ, ਜਦੋਂ ਮਰਜ਼ੀ ਦੇ ਜੀ, ਜਦੋਂ ਤੇਰਾ ਕੰਮ ਚੱਲ ਗਿਆ।
ਤੇਰੀ ਸ਼ਰਧਾ।
ਲੱਖ ਰੁਪਏ ਬਾਬਾ, ਇੰਨੀ ਫੀਸ ਬਾਬਾ?
ਬਾਅਦ ਜਦੋਂ ਤੇਰਾ ਕੰਮ ਪੂਰਾ ਚੱਲ ਪਿਆ, ਪੈਸੇ ਆਉਣ ਲੱਗ ਗਏ, ਉਦੋਂ ਦੇ ਜੀ।
ਠੀਕ ਹੈ ਬਾਬਾ, ਧੰਨਵਾਦ ਬਾਬਾ ਜੀ।
ਠੀਕ ਹੈ ਠੀਕ ਹੈ।
ਧੰਨਵਾਦ ਜੀ, ਧੰਨਵਾਦ। ਵੇਖੋ ਜੀ, ਬਾਬਿਆਂ ਨਾਲ ਆਪਾਂ ਗੱਲਬਾਤ ਕੀਤੀ ਹੈ, ਪਿੰਡ ਦੇ ਲੋਕ ਵੀ ਆਏ ਵੇ ਸੀਗੇ, ਬਾਬਾ ਜੀ ਨੂੰ ਲਈ ਜਾਂਦੇ ਆ।
ਆ ਬਾਬਾ ਜੀ।
ਕਹਿੰਦੇ ਬਾਬੇ ਨੇ ਦੱਸਤਾ ਵੀ 100 ਦੇ ਵਿੱਚੋਂ 90% ਢੋਂਗੀ ਹੁੰਦੇ ਤੇ 10% ਜਿਹੜੇ ਹੁੰਦੇ ਆ ਉਹਨਾਂ ਨੂੰ ਵੀ ਉਹ ਖਰਾਬ ਕਰੀ ਜਾਂਦੇ ਆ। ਬਾਬੇ ਨੇ ਭਵਿੱਖਬਾਣੀਆਂ ਕੀਤੀਆਂ ਸੀਗੀਆਂ, ਕਹਿੰਦੇ ਟਰੰਪ ਜਿਤਾਤਾ, ਇੱਕ ਜਿਹੜੀ ਪਾਰਟੀ ਆ ਇੱਥੇ ਇੱਕ ਹੋਰ, ਅਸੀਂ ਕਹਿੰਦੇ ਉਹਨਾਂ ਨੂੰ ਵੀ ਸਟੈਂਡ ਅਪ ਕਰ ਦੇਣਾ ਹੈਗਾ। ਚੇਲਾ ਸੀਗਾ ਜਿਹੜਾ, ਉਹ ਕਹਿੰਦਾ ਸਾਨੂੰ ਫੋਨ ਆਇਆ ਵਾ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੇਡੀ ਲੱਗੀ? ਅਸੀਂ ਹਾਸੇ ਵਾਸਤੇ ਇੱਕ ਵੀਡੀਓ ਬਣਾਉਣੇ, ਤੁਹਾਨੂੰ ਚੰਗੀ ਲੱਗੀ ਸਾਡੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।